ਦਿੱਲੀ ਸ਼੍ਰੋਮਣੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਲਈ VOTING ਜਾਰੀ ਹੈ। ਅੱਜ ਸਵੇਰੇ 8 ਵਜੇ ਤੋਂ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਅਤੇ ਸ਼ਾਮ 5 ਵਜੇ ਤੱਕ ਵੋਟਾਂ ਪਾਈਆਂ ਜਾਣਗੀਆਂ। ਕੁੱਲ 46 ਸੀਟਾਂ ਤੇ ਚੋਣਾਂ ਹੋ ਰਹੀਆਂ ਨੇ, ਜਿਸ ਲਈ 300 ਤੋਂ ਵੱਧ ਉਮੀਦਵਾਰ ਚੋਣ ਮੈਦਾਨ 'ਚ ਨੇ। ਕੁੱਲ 560 ਬੂਥਾਂ 'ਚ 108 ਬੂਥ ਸੰਵੇਦਨਸ਼ੀਲ ਨੇ ਅਤੇ 63 ਬੂਥ ਅਤਿ ਸੰਵੇਦਨਸ਼ੀਲ ਕਰਾਰੇ ਗਏ ਨੇ। ਇਹਨਾਂ ਚੋਣਾਂ ਦੇ ਦੌਰਾਨ ਕੁੱਲ 3,81,000 ਵੋਟਰ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਮੁੱਖ ਮੁਕਾਬਲਾ ਪਰਮਜੀਤ ਸਰਨਾ ਧੜਾ ਅਤੇ ਅਕਾਲੀ ਦਲ ਬਾਦਲ ਦੇ ਵਿਚਕਾਰ ਹੈ। ਚੋਣਾਂ ਦੇ ਨਤੀਜੇ 1 ਮਾਰਚ ਨੂੰ ਆਉਣਗੇ। ਯੂਪੀ ਵਿੱਚ ਡਿੰਪਲ ਯਾਦਵ ਦੇ ਡਰ ਵਾਲੇ ਬਿਆਨ ਤੇ ਮਚੀ ਸਿਆਸਤ ਦੇ ਵਿਚਾਲੇ ਬਸਪਾ ਵੀ ਆ ਗਈ ਹੈ। ਬਸਪਾ ਨੇ ਟਵਿੱਟਰ ਤੇ ਇੱਕ ਪੋਸਟਰ ਜਾਰੀ ਕਰ ਅਖਿਲੇਸ਼ ਸਰਕਾਰ ਤੇ ਨਿਸ਼ਾਨਾ ਸਾਧਿਆ। ਪੋਸਟਰ ਤੇ ਲਿਖਿਆ, ਡਿੰਪਲ ਨੂੰ ਸੁਰੱਖਿਆ ਦਾ ਅਹਿਸਾਸ ਕਰਵਾਉਣ ਲਈ ਭੈਣ ਜੀ ਨੂੰ ਆਉਣ ਦਵੋ। ਇਸ ਮਾਮਲੇ 'ਚ ਬੀਜੇਪੀ ਵੀ ਪਿੱਛੇ ਨਹੀਂ ਹੈ। ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨੇ ਡਿੰਪਲ ਦੀ ਘਟਨਾ ਨੂੰ ਆਧਾਰ ਬਣਾ ਕੇ ਕਿਹਾ ਹੈ ਕਿ ਜਦੋਂ ਸੀਐਮ ਦੀ ਪਤਨੀ ਨੂੰ ਡਰ ਲੱਗਦਾ ਹੈ ਤਾਂ ਯੂਪੀ ਵਿੱਚ ਕਾਨੂੰਨ ਵਿਵਸਥਾ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਯੂਪੀ ਵਿੱਚ ਚੋਣ ਕਮਿਸ਼ਨ ਨੇ ਸਰਕਾਰੀ ਐਂਬੂਲੈਂਸ ਤੇ ਲਿਖੇ ਸਮਾਜਵਾਦੀ ਸਿਹਤ ਸੇਵਾ ਵਿੱਚੋਂ ਸਮਾਜਵਾਦੀ ਸ਼ਬਦ ਹਟਾਉਣ ਲਈ ਕਿਹਾ ਹੈ। ਅਖਿਲੇਸ਼ ਦੀ ਸ਼ੁਰੂ ਕੀਤੀ ਗਈ ਐਂਬੂਲੈਂਸ ਸੇਵਾ ਦੇ ਨਾਮ ਤੇ ਹੀ ਡਿੰਪਲ ਵੋਟ ਮੰਗ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਅੱਜ ਰੇਡੀਓ ਰਾਹੀਂ ਦੇਸ਼ ਵਾਸੀਆਂ ਨਾਲ 29ਵੀਂ ਵਾਰ ਮਨ ਕੀ ਬਾਤ ਕੀਤੀ। ਪੀਐਮ ਮੋਦੀ ਨੇ ਇਸਰੋ ਦੇ ਵਿਗਿਆਨਕਾਂ ਦੀ ਤਾਰੀਫ ਕਰਦੇ ਹੋਏ ਡਿਜੀਟਲ ਟ੍ਰਾਂਜੈਕਸ਼ਨ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ। ਸੈਨਾ ਵਿੱਚ ਭਰਤੀ ਲਈ ਅੱਜ ਹੋਣ ਵਾਲੀ ਪ੍ਰੀਖਿਆ ਦਾ ਪਰਚਾ ਲੀਕ ਹੋ ਗਿਆ। ਥਾਣੇ ਕ੍ਰਾਈਮ ਬ੍ਰਾਂਚ ਨੇ ਸਿਲਸਿਲੇ 'ਚ 18 ਲੋਕਾਂ ਨੂੰ ਹਿਰਾਸਤ 'ਚ ਲਿਆ। ਸੂਤਰਾਂ ਮੁਤਾਬਕ ਪਰਚਾ ਲੀਕ ਕਰਨ ਬਦਲੇ ਕਰੀਬ 10 ਕਰੋੜ ਰੁਪਏ ਲਏ ਗਏ ਸਨ। ਰਾਮਜਸ ਕਾਲਜ ਵਿੱਚ ABVP ਦੇ ਹਿੰਸਕ ਪ੍ਰਦਰਸ਼ਨ ਦਾ ਸੋਸ਼ਲ ਮੀਡੀਆ ਤੇ ਵਿਰੋਧ ਸ਼ੁਰੂ ਹੋ ਗਿਆ। ਕਾਰਗਿਲ ਵਿੱਚ ਸ਼ਹੀਦ ਹੋਏ ਕੈਪਟਨ ਮਨਦੀਪ ਸਿੰਘ ਦੀ ਬੇਟੀ ਗੁਰਮੇਹਰ ਕੌਰ ਨੇ ਵੀ ABVP ਦੇ ਵਿਰੋਧ ਲਈ ਇੱਕ ਤਖਤੀ ਫੜ ਫੇਸਬੁੱਕ ਤੇ ਤਸਵੀਰ ਲਗਾਈ ਹੈ, ਜਿਸ 'ਚ ਲਿਖਿਆ ਹੈ ਕਿ ਮੈਂ ABVP ਤੋਂ ਨਹੀਂ ਡਰਦੀ। ਦਹਿਸ਼ਤਗਰਦ ਸੰਗਠਨ ਇਸਲਾਮਿਕ ਸਟੇਟ ਦੇ ਕਬਜ਼ੇ ਤੋਂ ਛੁਡਵਾਏ ਗਏ ਆਂਧਰਾ ਪ੍ਰਦੇਸ਼ ਦੇ ਰਹਿਣ ਵਾਲੇ ਡਾਕਟਰ ਰਾਮ ਮੂਰਤੀ ਨੇ ਆਪਣੀ ਹੱਡਬੀਤੀ ਸੁਣਾਈ ਹੈ, ਜਿਨ੍ਹਾਂ ਮੁਤਾਬਕ ਉਹਨਾਂ ਨੂੰ ਕਈ ਤਸੀਹੇ ਦਿੱਤੇ ਗਏ ਅਤੇ 10 ਦਿਨਾਂ 'ਚ 3 ਵਾਰ ਗੋਲੀ ਮਾਰੀ ਗਈ। ਡਾਕਟਰ ਮੁਤਾਬਕ ਰਮਜ਼ਾਨ ਵੇਲੇ ISIS ਨੇ ਉਹਨਾਂ ਤੋਂ ਮਦਦ ਮੰਗੀ ਸੀ, ਪਰ ਇਨਕਾਰ ਕਰਨ ਤੇ ਉਹਨਾਂ ਨੂੰ ਕੈਦ 'ਚ ਰੱਖਿਆ ਗਿਆ। 18 ਮਹੀਨੇ ਪਹਿਲਾਂ ਸੀਰੀਆ 'ਚ ਦਹਿਸ਼ਤਗਰਦੀ ਸੰਗਠਨ ISIS ਨੇ ਉਹਨਾਂ ਨੂੰ ਅਗਵਾ ਕਰ ਲਿਆ ਸੀ, ਪਰ ਭਾਰਤ ਸਰਕਾਰ ਦੇ ਯਤਨਾਂ ਸਦਕਾ ਬੀਤੀ 14 ਫਰਵਰੀ ਨੂੰ ਉਹਨਾਂ ਨੂੰ ਰਿਹਾ ਕਰਵਾਇਆ ਗਿਆ। ਡਾਕਟਰ ਰਾਮਮੂਰਤੀ ਨੇ ISIS ਦੇ ਭਾਰਤ ਲਈ ਪਲਾਨ ਦਾ ਵੀ ਜ਼ਿਕਰ ਕੀਤਾ। ਡਾਕਟਰ ਰਾਮਮੂਰਤੀ ਮੁਤਾਬਕ ਇਹ ਦਹਿਸ਼ਤਗਰਦੀ ਸੰਗਠਨ ਭਾਰਤ 'ਚ ਤੇਜ਼ੀ ਨਾਲ ਪੈਰ ਪਸਾਰ ਰਿਹਾ ਹੈ। ਉਹਨਾਂ ਕਿਹਾ ਕਿ IS ਨੂੰ ਭਾਰਤ ਦੀ ਤਕਨੀਕੀ, ਸਿਹਤ ਅਤੇ ਆਰਥਿਕ ਖੇਤਰਾਂ 'ਚ ਹੋ ਰਹੀ ਤਰੱਕੀ ਦੀ ਪੂਰੀ ਜਾਣਕਾਰੀ ਹੈ। ਗੁਜਰਾਤ ATS ਨੇ IS ਨਾਲ ਜੁੜੇ ਦੋ ਸ਼ੱਕੀ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ। ਦੋਵੇਂ ਸਕੇ ਭਰਾ ਨੇ ਤੇ ਦੋਵੇਂ ਕੰਪਿਊਟਰ ਐਕਸਪਰਟ ਨੇ, ਜਿਨ੍ਹਾਂ ਕੋਲੋਂ ਗਨ ਪਾਊਡਰ ਦੇ ਨਾਲ-ਨਾਲ ਤਮਾਮ ਵਿਸਫੋਟਕ ਬਣਾਉਣ ਵਾਲੇ ਕਾਗਜ਼ਾਤ ਮਿਲੇ ਨੇ। ਪੁਲਿਸ ਦੀ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਦੋਵੇਂ ਸ਼ੱਕੀ ਪਿਛਲੇ 2 ਸਾਲ ਤੋਂ IS ਦੇ ਹੈਂਡਲਰ ਦੇ ਸੰਪਰਕ 'ਚ ਸਨ, ਜਿਨ੍ਹਾਂ 15 ਦਿਨ ਪਹਿਲਾਂ ਇੱਕ ਧਾਰਮਿਕ ਸਥਾਨ ਤੇ ਹਮਲੇ ਦੀ ਯੋਜਨਾ ਵੀ ਬਣਾਈ ਸੀ, ਪਰ ਸੁਰੱਖਿਆ ਕਾਰਨਾਂ ਦੇ ਕਾਰਨ ਉਹ ਇਸ ਨੂੰ ਅੰਜਾਮ ਨਹੀਂ ਦੇ ਸਕੇ।